ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਘੇਰੇ ਤੇ ਲੈਸ ਲਾਉਣੀ। ਆਹ ਆਪਣੀ ਦੋ ਤਰ੍ਹਾਂ ਦੀ ਲੈਸ ਆਪਣੇ ਕੋਲੇ, ਇੱਕ ਸਮੋਸਾ ਲੈਸ ਆ, ਇੱਕ ਹੋਰ ਹੀ ਲੈਸ ਆ, ਪਤਾ ਨਹੀਂ ਕੀ ਵੱਟ ਜਿਹੀ ਵਾਲੀ ਹੈ, ਇਹਨੂੰ ਕੀ ਬੋਲਦੇ ਆਪਾਂ ਨੂੰ ਨਹੀਂ ਪਤਾ। ਤੇ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਜੀ, ਘੇਰਾ ਲੇੜ ਲਾਂਗੇ ਆਪਾਂ ਕਮੀਜ਼ ਦਾ। ਇਸ ਤਰ੍ਹਾਂ ਘੇਰਾ ਜਿੰਨਾ ਆਪਾਂ ਮੋੜਨਾ ਓਨਾ ਲੇੜ ਸਕਦੇ। ਕੱਚੀ ਸਿਲਾਈ ਲਾ ਲਾਂਗੇ ਹੁਣ ਆਪਾਂ ਇਹਦੇ ਤੇ। ਇਹ ਆਪਣਾ ਕਲੀਆਂ ਵਾਲਾ ਕਮੀਜ਼ ਹੈ ਜੀ, ਕਲੀਆਂ ਪਾਈਆਂ ਹੋਈਆਂ ਇਹਦੇ ਵਿੱਚ। ਮੋਟੀ ਸਿਲਾਈ ਨਾਲ ਆਪਾਂ ਕੱਚੀ ਸਿਲਾਈ ਲਾ ਲੈਂਦੇ ਹਾਂ। ਹੁਣ ਜਿਹੜੀ ਆ ਆਪਣੀ ਲੈਸ ਆ, ਇਹਨੂੰ ਆਪਾਂ ਜੋੜ ਕੇ ਲਾਉਣੀ ਆ। ਇਸ ਤਰ੍ਹਾਂ ਦੋਨੇ ਲੈਸਾਂ ਨੂੰ ਪਹਿਲਾਂ ਹੀ ਜੋੜ ਲਾਂਗੇ। ਜੇ ਆਪਾਂ ਕੱਪੜੇ ਦੇ ਉੱਪਰ ਰੱਖ ਕੇ ਜੋੜਾਂਗੇ ਤਾਂ ਟਾਈਮ ਵੱਧ ਲੱਗਦਾ, ਨਾਲੇ ਆਪਣੀ ਲੈਸ ਸਫਾਈ ਨਾਲ ਨਹੀਂ ਜੁੜਦੀ। ਠੀਕ ਹੈ ਜੀ। ਇਸ ਤਰ੍ਹਾਂ ਲੈਸ ਦੀ ਵੀ ਸਿੱਧ ਪੁੱਠ ਚੈੱਕ ਕਰ ਲੈਣੀ ਆਪਾਂ, ਦੋਨੇ ਪਾਸੇ ਆਪਣੇ ਸਿੱਧੇ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਇਸ ਕੰਨੀ ਦੇ ਲੈਸ ਦੀ ਦੇ ਨਾਲ ਆਪਾਂ ਆਹ ਵਾਲੀ ਕੰਨੀ ਐਵੇਂ ਰੱਖ ਦਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਜੋੜ ਲੈਣੇ ਹੁਣ ਆਪਾਂ ਲੈਸ ਨੂੰ। ਇਸ ਤਰ੍ਹਾਂ ਸਿਲਾਈ ਲਾ ਲਾਂਗੇ ਲੈਸ ਦੇ ਉੱਪਰ। ਆਪਾਂ ਦੋਨੇ ਲੈਸਾਂ ਜੋੜ ਲਈਆਂ ਜੀ। ਹੁਣ ਆਪਾਂ ਇਹ ਲੈਸ ਤੁਸੀਂ ਇੱਥੇ ਵੀ ਲਾ ਸਕਦੇ ਹੋ, ਬਿਲਕੁਲ ਘੇਰੇ ਤੇ ਵੀ, ਪਰ ਆਪਾਂ ਇਹਨੂੰ ਘੇਰੇ ਤੋਂ ਥੋੜਾ ਜਿਹਾ ਸੰਨ ਛੱਡ ਕੇ ਤਾਂ ਲਾਵਾਂਗੇ। ਇੱਥੇ 1 ਇੰਚ ਦਾ ਸੰਨ ਛੱਡਾਂਗੇ। ਇਸ ਤਰ੍ਹਾਂ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਵੈਸੇ ਵੀ ਰੱਖ ਸਕਦੇ ਆਪਾਂ ਤਾਂ ਤੱਕ ਜੀ ਨਾਲ ਵੈਸੇ ਹੀ ਰੱਖ ਲਾਂਗੇ। ਇੱਕ ਸਿਲਾਈ ਆਪਣੀ ਹਰੀ ਲੈਸ ਦੇ ਉੱਪਰ ਆਊਗੀ, ਇੱਕ ਉਧਰਲੀ ਲੈਸ ਦੇ ਉੱਪਰ ਆਊਗੀ ਦੂਸਰੀ ਤੇ।
ਇਸ ਤਰ੍ਹਾਂ ਆਪਾਂ ਕੱਪੜਾ ਥੋੜਾ ਜਿਹਾ ਹੱਥ ਕਸਮਾਂ ਹੀ ਰੱਖਾਂਗੇ ਕੱਪੜੇ ਤੇ, ਤਾਂ ਕਿ ਜੇ ਢਿੱਲਾ ਛੱਡਿਆ ਤਾਂ ਫਿਰ ਉਹ ਥੱਲੇ ਇਕੱਠਾ ਹੋ ਜਾਊਗਾ। ਇਸ ਤਰ੍ਹਾਂ ਲੈਸ ਨਹੀਂ ਖਿੱਚਣੀ ਤੁਸੀਂ, ਇਕੱਲਾ ਕੱਪੜਾ ਹੀ ਖਿੱਚਣਾ ਥੋੜਾ ਜਿਹਾ ਹੋਵੇ। ਧਿਆਨ ਰੱਖਣਾ ਤੁਸੀਂ ਇੱਕੋ ਜਿਹਾ ਸੰਨ ਛੱਡਣਾ। ਮੈਂ ਨਿਸ਼ਾਨ ਨਹੀਂ ਲਾਈ, ਵੈਸੇ ਲਾ ਰਹੀ ਹਾਂ, ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ। ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਸਿਰੇ ਤੇ ਆਪਾਂ ਇਸ ਤਰ੍ਹਾਂ ਤਾਂਹ ਨੂੰ ਮੋੜ ਕੇ ਸਿਲਾਈ ਲਾ ਦਾਂਗੇ। ਜਿਹੜੀ ਹੁਣ ਦੂਜੀ ਸਿਲਾਈ ਆਪਣੀ, ਉਹ ਆਹ ਇਸ ਸਮੋਸੇ ਦੇ ਉੱਪਰ ਲੱਗੂਗੀ। ਮੈਂ ਤਾਂ ਇਹਨੂੰ ਸਮੋਸੇ ਕਹਿ ਰਹੀ ਹਾਂ, ਸਮੋਸਾ ਲੈਸ ਹੀ ਵੱਜਦੀ ਹੈ ਵੈਸੇ ਤਾਂ। ਇਸ ਤਰ੍ਹਾਂ ਇਹਦੇ ਉੱਪਰ ਹੌਲੀ ਹੌਲੀ ਸਿਲਾਈ ਲਾਈ ਚੱਲਾਂਗੇ। ਕੱਪੜਾ ਆਪਾਂ ਥੱਲੋਂ ਸਾਫ਼ ਕਰੀ ਜਾਣਾ ਨਾਲ ਨਾਲ, ਤਾਂ ਕਿ ਆਪਣਾ ਕੱਪੜਾ ਵਿੱਚ ਇਕੱਠਾ ਨਾ ਹੋਵੇ। ਇੱਥੋਂ ਵੀ ਮੋੜ ਕੇ ਇਸ ਤਰ੍ਹਾਂ ਹੈ ਸਿਲਾਈ ਲਾ ਦਾਂਗੇ, ਤਾਂ ਕਿ ਆਪਣੀ ਲੈਸ ਉਧੜੇ ਨਾ। ਠੀਕ ਹੈ ਜੀ। ਆਹ ਦੇਖੋ ਜੀ, ਘੇਰਾ ਬਣ ਕੇ ਤਿਆਰ ਹੋ ਗਿਆ ਆਪਣਾ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਹੀ ਆਪਾਂ ਹਰ ਰੋਜ਼ ਤੁਹਾਡੇ ਲਈ ਵੀਡੀਓ ਨਵੀਆਂ ਤੋਂ ਨਵੀਆਂ ਲੈ ਕੇ ਆਇਆ ਕਰਾਂਗੇ। ਤੁਸੀਂ ਮੇਰੇ ਚੈਨਲ ਨੂੰ ਪੂਰੀ ਸਪੋਰਟ ਕਰ ਰਹੇ ਹੋ ਤੇ ਅੱਗੇ ਵੀ ਇਸੇ ਤਰ੍ਹਾਂ ਕਰਦੇ ਰਹਿਣਾ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ।